ਅਨੁਜ, ਫੋਨ ਨੂੰ ਛੱਡ ਦੇ, ਮੇਰੀ ਗੱਲ ਸੁਣ ਲੈ, ਮੈਂ ਤੇਰੇ ਨਾਲ ਗੱਲ ਕਰਨੀ, ਤੂੰ ਫੋਨ 'ਚ ਵੜੀ ਰਿਹਾ ਕਰ।
ਹਾਂਜੀ, ਦੱਸੋ।
ਅੱਛਾ, ਮੇਰੀ ਸੁਣ ਗੱਲ, ਤੇਰਾ ਇੱਕ ਰਿਸ਼ਤਾ ਆਇਆ ਈ।
ਭਾਬੀ, ਮੈਂ ਤੁਹਾਨੂੰ ਕਿਹਾ ਤਾਂ ਹੈਗਾ ਵਾ, ਮੈਂ ਅਜੇ ਨਹੀਂ ਵਿਆਹ ਕਰਾਉਣਾ।
ਤੂੰ ਸੁਣ ਤੇ ਲੈ ਗੱਲ ਮੇਰੀ ਪੂਰੀ। ਰਿਸ਼ਤਾ ਬੜਾ ਵਧੀਆ ਈ, ਮੁੰਡਾ ਵੀ ਇੰਨਾ ਸੋਹਣਾ। ਮੇਨ ਤੇਰੀ ਗੱਲ ਹੈ ਵੀ ਤੂੰ ਸਰਦਾਰ ਕਿੰਨੀ ਹੋਈ ਹੈ ਵੀ ਸਰਦਾਰ ਆ, ਬਿਜ਼ਨਸ ਵੀ ਵਧੀਆ ਵਾ। ਤੇ ਮੈਂ ਸੋਚਦੀ ਆ ਵੀ ਤੇਰਾ ਕਰਨਾ ਦੀ ਰਿਸ਼ਤਾ ਉੱਥੇ, ਪੜ੍ਹਾਈ ਤੇ ਤੇਰੀ ਪੂਰੀ ਹੋ ਗਈ ਆ।
ਭਾਬੀ, ਮੈਂ ਅਜੇ ਵਿਆਹ ਬਾਰੇ ਨਹੀਂ ਸੋਚਿਆ, ਨਾਲੇ ਜਦੋਂ ਮੇਰਾ ਮਨ ਹੋਊਗਾ ਤੇ ਮੈਂ ਕਹਿ ਦੂੰਗੀ।
ਵੇਖ, ਰਿਸ਼ਤੇ ਚੰਗੇ ਕਦੀ ਕਦੀ ਆਉਂਦੇ ਆ, ਜੇ ਰਿਸ਼ਤੇ ਨੂੰ ਟਕਰਾ ਦਈਏ ਫਿਰ ਉਹ ਜੀ ਗੱਲ ਨਹੀਂ ਬਣਦੀ ਹੈਗੀ।
ਤੇ ਮੈਂ ਕਿਹੜਾ ਕੁਆਰੀ ਰਹਿ ਚੱਲੀ ਆ, ਇੱਕ ਨਾ ਇੱਕ ਦਿਨ ਤੇ ਹੋਣਾ ਹੀ ਆ। ਅਜੇ ਨਹੀਂ ਮੇਰਾ ਮਨ ਹੈਗਾ, ਨਹੀਂ ਕਰਾਉਣਾ ਮੈਂ।
ਚੱਲ ਮੈਂ ਤਾਂ ਸੋਚਿਆ, ਮੈਂ ਚੱਲ ਮੈਂ ਤੈਨੂੰ ਪੁੱਛ ਕੇ ਵੇਖਣੀ ਭਲਾ ਕੀ ਕਹਿੰਦੀ ਆ।
ਮੰਮੀ ਕਿੱਥੇ ਆ?
ਮੰਮੀ ਤਾਂ ਉਹ ਵਾ।
ਮੰਮੀ ਨੂੰ ਪੁੱਛਿਆ ਤੁਸੀਂ?
ਮੰਮੀ ਨੂੰ ਪੁੱਛਿਆ ਨਾ, ਉਹ ਕਹਿੰਦੇ ਤੂੰ ਗੱਲ ਕਰ।
ਮੰਮੀ!
ਹਾਏ ਹਾਏ, ਬਸ ਇਹਨੇ ਮਾਂ ਨੂੰ ਪਿਆਰ 'ਚ ਫਸਾ ਲੈਣਾ ਹੀ, ਗੱਲਾਂ ਮਿੱਠੀਆਂ ਮਿੱਠੀਆਂ ਕਰਕੇ ਨਾ, ਤੇ ਮਾਂ ਨੇ ਕਹਿਣਾ ਕੁੜੀ ਤੇ ਮੇਰੀ ਛੋਟੀ ਆ। ਜਾਵਾਂ ਮੈਂ ਵੇਖਾਂ, ਕਿਤੇ ਨਾ ਹੀ ਨਾ ਕਰ ਦੇਣ ਮਾਂ ਮੰਮਾ।
ਮੰਮੀ।
ਹੂੰ।
ਤੁਸੀਂ ਕੀ ਸੋਚਣ ਦੇ ਹੁਣ?
ਕੁਛ ਨਹੀਂ ਭਰਾਵਾ, ਇਹੀ ਸੋਚਦੀ ਵੀ ਹੁਣ ਸੀਮਾ ਜੋ ਕਹਿੰਦੀ ਪਈ ਏ, ਜੇ ਸਿਮਰਤ ਨਾ ਮੰਨੀ ਤੇ ਫਿਰ ਕੀ ਕਰਾਂਗੇ?
ਉਹ ਮੰਮੀ ਮੰਨ ਜੇਗੀ, ਮੁੰਡਾ ਤੇ ਵਿਖਾਓ ਉਹਨੂੰ ਇੱਕ ਵਾਰੀ।
ਮੰਮੀ!
ਲੈ ਹਾਂ ਹਾਂ, ਆ ਜਾ ਬਈ।
ਆ ਭਾਬੀ ਜੀ ਕੀ ਕਹਿੰਦੇ ਆ?
ਕੀ ਕਹਿੰਦੇ ਵੇ?
ਮੇਰੇ ਰਿਸ਼ਤੇ ਬਾਰੇ ਦੇ ਗੱਲ ਕਰਨ।
ਤੇ ਫਿਰ ਕੀ ਹੋ ਗਿਆ?
ਤੇ ਜਦੋਂ ਮੈਂ ਤੁਹਾਨੂੰ ਕਿਹਾ ਮੈਂ ਨਹੀਂ ਕਰਾਉਣਾ।
ਸਿਮਰਤ, ਕਰਾਉਣਾ ਕਿਉਂ ਨਹੀਂ?
ਵੀਰੇ, ਜੇ ਮੇਰਾ ਨਹੀਂ ਮਨ ਹੈਗਾ ਵੀ, ਹੁਣ ਇਹਦੇ ਮੇਰੀ ਸਟੱਡੀ ਕੰਪਲੀਟ ਹੋਈ ਆ, ਏਡੀ ਜਲਦੀ ਮੇਰਾ ਵਿਆਹ ਵੀ ਕਰ ਦੇਣਾ ਜੇ।
ਤੇ ਤੇਰਾ ਪਹਿਲੋਂ ਕਿਤਨਾ ਮਨ ਹੋ ਗਿਆ ਸੀ?
ਲੱਕੀ!
ਮੰਮੀ ਵੇਖੋ ਨਾ।
ਆਹ ਕੀ ਤਰੀਕਾ ਗੱਲ ਕਰਨ ਦਾ?
ਚਲੋ ਤੁਸੀਂ ਕਰੋ ਫਿਰ।
ਪਿਆਰ ਨਾਲ ਗੱਲ ਕਰੋ ਨਾ।
ਤੁਸੀਂ ਕਰੋ ਫਿਰ ਮੰਮੀ।
ਸਿਮਰਤ, ਮੇਰੀ ਗੱਲ ਸੁਣ ਮੇਰੇ ਬੱਚੇ, ਮੇਰੀ ਗੱਲ ਸੁਣ। ਸੀਮਾ, ਆਪਾਂ ਵੇਖ ਕਰਨਾ ਹੀ ਹੈ, ਅੱਜ ਵੀ ਕਰਨਾ, ਕੱਲ ਵੀ ਕਰਨਾ, ਕਰਨਾ ਤੇ ਹੈ ਹੀ ਹੈ।
ਵੇਖ।
ਨਾਲ ਪੁੱਤ, ਜਿਹੜੀ ਗੱਲ ਦਿਲ ਨੂੰ ਸੱਟ ਲਾ ਕੇ ਜਾਵੇ ਨਾ, ਉਹਨੂੰ ਜਲਦੀ ਜਲਦੀ ਖਤਮ ਕਰ ਦੇਣੀ ਚਾਹੀਦੀ ਹੈ।
ਹੋਰ।
ਉਹਨੂੰ ਅਸੀਂ ਜਿੰਨਾ ਲਟਕਾਵਾਂਗੇ ਨਾ, ਉਨਾ ਹੀ ਦਰਦ ਵੱਧਦਾ ਹੈ।
ਮੈਂ ਮੰਨਦੀ ਮੰਮੀ ਤੁਹਾਡੀ ਗੱਲ ਏ, ਪਰ ਮੇਰਾ ਜੇ ਮਨ ਨਹੀਂ ਹੈਗਾ ਵਿਆਹ ਕਰਾਉਣ ਦਾ।
ਲੈ, ਤੇਰਾ ਜਦੋਂ ਰਿਸ਼ਤਾ ਹੋ ਜਾਏਗਾ, ਤੇਰਾ ਵਿਆਹ ਹੋ ਜਾਏਗਾ, ਵੇਖੀ ਸਭ ਕੁਝ ਤੈਨੂੰ ਭੁੱਲ ਜਾਣਾ ਵਾ, ਨਵੀਂ ਜ਼ਿੰਦਗੀ ਤੇਰੀ ਸ਼ੁਰੂ ਹੋ ਜਾਣੀ ਆ। ਬੜੇ ਚੰਗੇ ਹੀ ਜਿੱਧਰ ਮੈਂ ਰਿਸ਼ਤਾ ਕਰਾਉਣੀ ਆ, ਖਾਸ ਆ ਮੇਰੇ ਭਾਬੀ ਜੀ ਦੇ।
ਨਹੀਂ ਨਹੀਂ ਦਿਲ ਕਰਦਾ ਕਰਾਉਣ ਨੂੰ।
ਮੰਮੀ, ਇਹ ਨਾ ਨਾ ਗੱਲ ਕਹੋ ਨਹੀਂ ਦਿਲ ਕਰਦਾ ਕਰਾਉਣ ਨੂੰ, ਤੁਸੀਂ ਕਹੋ ਵੀ ਹੁਣ ਕਰਾਣਾ ਵਾ।
ਕੋਈ ਨਹੀਂ ਸੀਮਾ, ਕੋਈ ਗੱਲ ਨਹੀਂ, ਕੋਈ ਨਹੀਂ, ਹਰ ਚੀਜ਼ ਵਕਤ ਨਾਲ ਹੀ ਚੰਗੀ ਲੱਗਦੀ ਹੈ। ਕੀ ਦਿਲ ਕਰਦਾ ਤੇਰਾ?
ਮੇਰਾ ਅਜੇ ਵਿਆਹ ਬਾਰੇ ਕੋਈ ਖਿਆਲ ਨਹੀਂ ਹੈਗਾ। ਜਦੋਂ ਮੇਰਾ ਮਨ ਹੋਊਗਾ ਨਾ, ਮੈਂ ਤੁਹਾਨੂੰ ਦੱਸ ਦੂੰਗੀ। ਅਜੇ ਪਰ ਮੈਂ ਵਿਆਹ ਨਹੀਂ ਕਰਾਉਣਾ।
ਸਿਮਰਤ, ਸਾਲ ਰੁਕ ਜਾਏਂਗੀ, 2 ਸਾਲ ਰੁਕ ਜਾਏਂਗੀ, ਕਰਾਉਣਾ ਤਾਂ ਹੈ ਹੀ ਆ ਨਾ। ਤੂੰ ਇੱਕ ਵਾਰੀ ਵੇਖ ਤੇ ਸਹੀ, ਜੇ ਤੈਨੂੰ ਮੁੰਡਾ ਪਸੰਦ ਹੋਏਗਾ ਤੇ ਕਰ ਦਾਂਗੇ।
ਨਾਲ ਵੱਡੀ ਗੱਲ ਪਤਾ ਕੀ ਗੱਲ ਈ? ਹੁਣ ਤੇ ਸਾਨੂੰ ਚੰਗਾ ਰਿਸ਼ਤਾ ਚੱਲ ਕੇ ਆਇਆ।
ਤੇ ਜੇ ਮੰਮੀ ਇਹਨੂੰ ਪਸੰਦ ਹੋਏਗਾ ਨਾ, ਫੇਰ ਹੀ ਗੱਲ ਤੋਰਾਂਗੇ। ਫੋਟੋ ਤੈਨੂੰ ਵਿਖਾ ਦਿੰਦੇ ਆ।
ਹਾਂ, ਬਿਲਕੁਲ।
ਜੇ ਤੂੰ ਕਹੇਂਗੀ ਨਾ ਠੀਕ ਆ, ਫੇਰ ਮੈਂ ਅੱਗੇ ਫੋਨ ਕਰਾਂਗੀ। ਜੇ ਤੂੰ ਕਹੇਂਗੀ ਨਾ ਨਹੀਂ, ਤੇ ਆਪਾਂ ਉਹਨਾਂ ਨੂੰ ਨਾ ਕਰ ਦਿੰਨੇ ਆ।
ਹਾਂ ਬਿਲਕੁਲ, ਜੇ ਤੈਨੂੰ ਮੁੰਡਾ ਪਸੰਦ ਨਹੀਂ ਹੋਏਗਾ। ਲੱਕੀ, ਠੀਕ ਹੈ ਨਾ?
ਬਿਲਕੁਲ ਸਹੀ ਗੱਲ ਆ।
ਤੇਰੀ ਮਰਜ਼ੀ ਤੋਂ ਬਗੈਰ ਆਪਾਂ ਕਰਨਾ ਨਹੀਂ।
ਦੇਖ ਸਿਮਰਤ, ਮੇਰੀ ਗੱਲ ਸੁਣ, ਪਹਿਲਾਂ ਵੀ ਤੂੰ ਸਰਦਾਰ ਮੁੰਡਾ ਮੰਗਦੀ ਸੀ ਨਾ, ਤੇ ਆ ਵੀ ਮੁੰਡਾ ਸਰਦਾਰ ਹੀ ਆ, ਤੇ ਫਿਰ ਭੈਣ ਭਰਾ ਹੀ ਗਈ, ਤੇ ਵੇਖ ਲੈ ਫੈਮਿਲੀ ਛੋਟੀ ਓ, ਤੂੰ ਰਾਜ ਕਰੇਂਗੀ ਰਾਜ। ਵੇਖ, ਅਸੀਂ ਤੇਰਾ ਮਾੜਾ ਥੋੜਾ ਸੋਚਣਾ ਵਾ।
ਦੇਖਣ ਚ ਕਾਕੇ ਕੋਈ ਇਤਰਾਜ਼ ਨਹੀਂ। ਨਾਲ ਤੇਰੀ ਭਾਬੀ ਵੇਖ, ਉਹਦੀ ਭਾਬੀ ਅੱਗੋਂ ਕਰਾਂਦੀ ਪਈ ਏ, ਸਿਆਣੀ ਏ, ਸਮਝਦਾਰ ਹੈ।
ਚਲੋ ਠੀਕ ਆ, ਜਿਵੇਂ ਤੁਹਾਨੂੰ ਸਹੀ ਲੱਗਦਾ।
ਲੈ।
ਆ ਤੇ ਗੱਲ ਹੀ ਵਧੀਆ ਕਰ ਦਿੱਤੀ। ਹੁਣ ਤੂੰ ਫੋਟੋ ਵੇਖਣੀ ਆ ਕਿ ਡਾਇਰੈਕਟ ਹੀ ਵੇਖਣਾ ਈ?
ਮੁੰਡਾ ਹੈ ਕਿੱਥੋਂ ਦਾ ਵਾ?
ਤੈਨੂੰ ਮੈਂ ਦੱਸਦਾ ਸਿਮਰਤ, ਇਹਦੇ ਪਿੰਡ ਦਾ ਹੈਗਾ ਵਾ।
ਸਾਡੇ ਪਿੰਡ ਦਾ ਨਹੀਂ ਆ, ਲਾਗੇ ਜਿਹੜਾ ਪਿੰਡ ਨਹੀਂ ਸ਼ਾਹਪੁਰ, ਉੱਥੋਂ ਦਾ ਵਾ।
ਪਿੰਡ? ਮੈਂ ਨਹੀਂ ਪਿੰਡ 'ਚ ਵਿਆਹ ਕਰਾਉਣਾ।
ਤੇ ਪਿੰਡ ਨੂੰ ਕੀ ਗੱਲ ਹੈਗੀ ਆ?
ਨਾ ਵੀਰੇ, ਮੈਂ ਨਹੀਂ ਪਿੰਡ 'ਚ ਵਿਆਹ ਕਰਾਉਣਾ। ਨਾਲੇ ਮੰਮੀ, ਤੁਸੀਂ ਮੈਨੂੰ ਨਾ ਪੜ੍ਹਾਇਆ ਲਿਖਾਇਆ ਇਸ ਕਰਕੇ ਕਿ ਮੇਰਾ ਪਿੰਡ 'ਚ ਵਿਆਹ ਕਰ ਦੋ।
ਅੱਜ ਕੱਲ ਉਹ ਪਿੰਡ ਪਿੰਡ ਨਹੀਂ ਰਹੇ, ਅੱਜ ਕੱਲ ਪੜ੍ਹੇ ਲਿਖਿਆਂ ਦਾ ਜ਼ਮਾਨਾ, ਉਹ ਵੀ ਪੜ੍ਹੇ ਲਿਖੇ ਹੁੰਦੇ ਸਾਰੇ ਪਿੰਡ ਵਾਲੇ ਵੀ।
ਤੇ ਪਿੰਡਾਂ ਵਾਲੇ ਲੋਕ ਤੇ ਚੰਗੇ ਬੜੇ ਹੁੰਦੇ ਆ, ਦਿਲ ਦੇ ਸਾਫ਼ ਹੁੰਦੇ ਆ।
ਮੈਨੂੰ ਨਹੀਂ ਪਤਾ ਭਾਵੇਂ ਚੰਗੇ ਹੋਣ ਭਾਵੇਂ ਮਾੜੇ ਹੋਣ, ਪਰ ਮੈਂ ਪਿੰਡ 'ਚ ਨਹੀਂ ਵਿਆਹ ਕਰਾਉਣਾ।
ਤੂੰ ਪਿੰਡ 'ਚ ਕੀ ਬੁਰਾਈ ਏ?
ਮੰਮੀ, ਇੰਨੀ ਪੜ੍ਹਾਈ ਪਿੰਡ 'ਚ ਜਾਣ ਵਾਸਤੇ ਕੀਤੀ, ਜੇ ਕੱਲ ਨੂੰ ਉਹਨਾਂ ਨੇ ਮੈਨੂੰ ਕਿਹਾ ਗੋਹਾ ਚੁੱਕ, ਘਰ ਦਾ ਕਿੰਨਾ ਕੰਮ ਹੁੰਦਾ ਵਾ, ਮੈਂ ਨਹੀਂ ਮਿੱਟੀ ਘੱਟੇ 'ਚ ਰਹਿ ਸਕਦੀ।
ਸਿਮਰਤ, ਉਹ ਗੱਲਾਂ ਨਹੀਂ ਹੈਗੀਆਂ ਹੁਣ ਗੋਹੇ ਚੁੱਕਣ ਵਾਲੀਆਂ, ਹੁਣ ਤੇ ਘਰਾਂ ਘਰਾਂ 'ਚ ਕੰਮ ਵਾਲੀਆਂ ਲੱਗੀਆਂ ਹੋਈਆਂ ਵਾ। ਇਹ ਥੋੜੀ ਵੀ ਤੈਨੂੰ ਜਾਂਦਿਆਂ ਕਹਿਣਗੇ ਗੋਹਾ ਚੁੱਕ, ਕੰਮ ਵਾਲੇ ਉਹਨਾਂ ਦੇ ਇੰਨੇ ਲੱਗੇ ਹੁੰਦੇ ਆ।
ਤੇ ਨਾਲੇ ਉਹਨਾਂ ਦੀ ਕੋਠੀ ਆ, ਕੋਈ ਮਾੜਾ ਮੋਟਾ ਮਕਾਨ ਨਹੀਂਗਾ।
ਭਾਵੇਂ ਵੀਰ ਜੀ, ਭਾਵੇਂ ਚਾਰ ਕੋਠੀਆਂ ਕਿਉਂ ਨਾ ਹੋਵੇ, ਪਰ ਮੈਂ ਪਿੰਡ 'ਚ ਵਿਆਹ ਨਹੀਂ ਕਰਾਉਣਾ।
ਹੈ ਮੰਮੀ, ਇਹ ਮੰਨਦੀ ਨਹੀਂ ਗੱਲ।
ਮੈਂ ਕਹਿ ਤਾ ਮੈਂ ਪਿੰਡ 'ਚ ਨਹੀਂ ਵਿਆਹ ਕਰਾਉਣਾ।
ਚਲੋ ਰਹਿਣ ਦੋ, ਜੇ ਉਹਦਾ ਮਨ ਹੀ ਨਹੀਂ ਹੈਗਾ ਪਿੰਡ 'ਚ ਵਿਆਹ ਕਰਾਉਣ ਦਾ ਤੇ ਫਿਰ ਫਾਇਦਾ ਕੀ ਆ?
ਨਹੀਂ, ਮੇਰੀ ਗੱਲ
ਜੇ ਜਾ ਕੇ ਉੱਥੇ ਖੁਸ਼ ਨਾ ਰਹੀ ਤੇ ਕੀ ਫਾਇਦਾ ਜੇ?
ਹੁਣ ਤੇ ਮੰਮੀ ਰਿਸ਼ਤੇਦਾਰਾਂ 'ਚ ਹੁੰਦਿਆ ਵਾ, ਕੱਲ ਨੂੰ ਓਬੜ 'ਚ ਹੋ ਗਿਆ ਫਿਰ ਚੰਗੀ ਰਹੇਗੀ? ਜੇ ਮੁੰਡਾ ਖਾਂਦਾ ਪੀਂਦਾ ਨਿਕਲ ਆਇਆ, ਇਹਦਾ ਤੇ ਸਾਨੂੰ ਪਤਾ ਮੁੰਡੇ ਬਾਰੇ।
ਉਹ ਇਦਾਂ ਦਾ ਕੁਝ ਨਹੀਂ ਹੁੰਦਾ ਵੀਰ ਜੀ, ਸਾਰੇ ਚੰਗੇ ਹੀ ਹੁੰਦੇ ਆ।
ਸਿਮਰਤ, ਤੂੰ ਬਹਾਨਾ ਮਾਰਦੀ ਪਈ ਏ ਕਿ ਤੂੰ ਵਿਆਹ ਕਰਾਣਾ ਨਹੀਂ ਚਾਹੁੰਦੀ ਕਿ ਪਿੰਡ ਦਾ ਕਰਦੀ ਪਈ ਏ? ਵਜ੍ਹਾ ਦੱਸ ਪੂਰੀ। ਐਵੇਂ ਅਸੀਂ ਕਿਸੇ ਨੂੰ ਗਲਤ ਵੀ ਨਹੀਂ ਸੀਮਾ ਕਹਿ ਸਕਦੇ ਵੀ ਅਸੀਂ ਪਿੰਡ ਦਾ ਬਹਾਨਾ ਪਾਉਂਦੇ ਪਏ ਆ। ਦੱਸ।
ਤੈਨੂੰ ਸੱਚੀ ਪਿੰਡ ਵਾਲੇ ਨਹੀਂ ਪਸੰਦ?
ਮੈਨੂੰ ਪਿੰਡ ਵਾਲੇ ਨਹੀਂ ਪਸੰਦ। ਨਾਲੇ ਦੂਜੀ ਗੱਲ, ਮੈਂ ਵਿਆਹ ਅਜੇ ਕਰਾਉਣਾ ਨਹੀਂ ਆ।
ਇਹ ਕਹਿ।
ਕਿ ਮੈਂ ਵਿਆਹ ਨਹੀਂ ਕਰਾਣਾ ਹਜੇ, ਇਹ ਨਾ ਕਹਿ। ਪਿੰਡ ਨੂੰ ਬਦਨਾਮ ਨਾ ਕਰੋ।
ਨਹੀਂ, ਇਹਨੇ ਜੇ ਵਿਆਹ ਨਹੀਂ
ਕਿ ਪਿੰਡਾਂ ਦੇ ਲੋਕ ਏਦਾਂ, ਇਹ ਨਾ ਕਹੋ। ਇਹ ਕਹਿ ਕਿ ਮੇਰਾ ਮੂਡ ਨਹੀਂ ਹੈਗਾ ਜੇ ਵਿਆਹ ਕਰਾਉਣ ਦਾ। ਸੀਮਾ, ਉਹਨਾਂ ਨੂੰ ਕਹਿ ਕੇ ਥੋੜਾ ਟਾਈਮ ਲੈ ਲੈ ਬੇਟੇ।
ਕੋਈ ਨਹੀਂ, ਮੈਂ ਕਹੂੰ।
ਉਹਨਾਂ ਨੂੰ ਕਹਿ ਸਾਨੂੰ ਥੋੜਾ ਜਿਹਾ ਟਾਈਮ ਦਿਓ ਸੋਚਣ ਵਾਸਤੇ। ਲੱਕੀ, ਨਾ ਵੀ ਨਾ ਕਰੋ, ਨਾ ਵੀ ਨਾ ਕਰੋ।
ਪਰ ਨਹੀਂ ਮੰਮੀ, ਫੇਰ ਵੀ ਤੇ ਨਾ ਹੀ ਕਰਨੀ ਹੈ, ਜਦੋਂ ਉਹਨੂੰ ਪਿੰਡ ਪਸੰਦ ਹੀ ਨਹੀਂ ਆ ਤੇ ਮੈਂ ਸਿੱਧਾ ਕਹਿ ਦਿੰਨੀ ਆ ਵੀ ਉਹਦੀ ਪੜ੍ਹਾਈ ਉਹਨੇ ਕਰਨੀ ਜੇ ਹੋਰ।
ਸੋਚ।
ਇਹੋ ਹੀ ਬਹਾਨਾ ਲਾਉਂਦੇ ਆ ਵੀ ਉਹਨੇ ਅੱਗੇ ਸਟੱਡੀ ਕਰਨੀ ਹੋਰ।
ਸੀਮਾ ਯਾਰ, ਇਹਨੇ ਘਰ ਬਹਿਣਾ ਵਾ, ਬੰਦਾ ਪੁੱਛੇ ਇਹਨੇ ਵਿਆਹ ਨਹੀਂ ਕਰਾਉਣਾ? ਇਹਦੀ ਤੇ ਪੜ੍ਹਾਈ ਵੀ ਪੂਰੀ ਹੋ ਜਾਣੀ ਇਸੇ ਸਾਲ ਹੀ।
ਅਜੇ ਹੋਈ ਤੇ ਨਹੀਂ ਨਾ ਪੂਰੀ, ਜਦੋਂ ਹੋਊਗੀ ਉਦੋਂ ਵੇਖ ਲਾਂਗੇ।
ਚਲੋ ਕੋਈ ਨਹੀਂ ਜੇ।
ਮੰਮੀ ਨੂੰ ਤੁਸੀਂ ਸਮਝਾਓ।
ਚਲੋ ਮੈਂ ਕਰ ਦਿੰਨੀ ਫੋਨ, ਆ ਜਾਓ ਤੁਸੀਂ, ਜਾਓ ਦੁਕਾਨ ਤੇ।
ਹੱਦ ਹੋ ਗਈ ਸਿਮਰਤ ਤੇਰੇ ਵਾਲੀ।
ਸਿਮਰਤ, ਕੀ ਗੱਲ ਹੈ? ਦੱਸ।
ਗੱਲ ਮੰਮੀ ਕੁਛ ਨਹੀਂ ਆ, ਮੈਂ ਅਜੇ ਵਿਆਹ ਨਹੀਂ ਕਰਾਉਣਾ।
ਮੇਰੇ ਵੱਲ ਦੇਖ, ਹਜੇ ਤੂੰ ਉਹਨੂੰ ਭੁੱਲੀ ਨਹੀਂ ਤੇ ਹੁਣ ਉਹਦੀ ਆਪਣੀ ਲਾਈਫ ਹੈ, ਉਹ ਆਪਣੀ ਜ਼ਿੰਦਗੀ ਜੀ ਰਿਹਾ ਹੈ। ਸਿਮਰਤ, ਹੁਣ ਤੈਨੂੰ ਯਾਦ ਵੀ ਨਹੀਂ ਕਰਨਾ ਚਾਹੀਦਾ ਕੁਝ ਵੀ। ਮਤ ਬੋਲੋ ਤੇ ਤੇਰੀ ਭੈਣ ਹੈ।
ਤੇ ਮੰਮੀ ਮੈਂ ਕਿਹੜਾ ਉਹਨਾਂ ਨੂੰ ਕੁਛ ਕਹਿਣੀ ਆ? ਮੈਨੂੰ ਪਤਾ ਉਹ ਖੁਸ਼ ਆ ਤੇ ਮੈਂ ਉਹਨਾਂ ਤੋਂ ਜ਼ਿਆਦਾ ਖੁਸ਼ ਉਹਨਾਂ ਨੂੰ ਖੁਸ਼ ਵੇਖ ਕੇ।
ਤੇ ਫਿਰ ਇਸ ਤਰ੍ਹਾਂ ਕਿਉਂ?
ਅਜੇ ਮੇਰਾ ਮਨ ਨਹੀਂ ਹੈਗਾ, ਜਦੋਂ ਮੇਰਾ ਮਨ ਹੋਊਗਾ ਮੈਂ ਦੱਸ ਦੂੰਗੀ।
ਪੱਕਾ?
ਹਾਂਜੀ।
ਮੇਰੇ ਵੱਲ ਦੇਖ ਕੇ ਕਹਿ, ਮੇਰੇ ਵੱਲ ਦੇਖ ਕੇ ਕਹਿ ਕਿ ਮੈਂ ਮੰਮਾ ਤੁਹਾਨੂੰ ਜਲਦੀ ਜਲਦੀ ਜਵਾਬ ਦਿਆਂਗੀ ਇਸ ਗੱਲ ਦਾ।
ਹਾਂਜੀ।
ਠੀਕ ਹੈ, ਤੈਨੂੰ ਜਿੰਨਾ ਟਾਈਮ ਚਾਹੀਦਾ ਨਾ ਤੈਨੂੰ ਦਿੱਤਾ, ਪਰ ਖੁਸ਼ ਹੋ ਕੇ, ਇਸ ਤਰ੍ਹਾਂ ਮੂੰਹ ਲਟਕਾ ਕੇ ਨਹੀਂ ਸਲਾਬਿਆਂ ਵਾਂਗੂ। ਮੇਰਾ ਬੱਚਾ।
ਮੰਮਾ, ਮੈਨੂੰ ਪਤਾ ਆ ਕਿ ਤੁਹਾਨੂੰ ਮੇਰੀ ਫਿਕਰ ਆ, ਪਰ ਇਹਨਾਂ ਚੀਜ਼ ਚੋਂ ਨਿਕਲਣ ਲਈ ਨਾ ਥੋੜ੍ਹਾ ਜਿਹਾ ਟਾਈਮ ਲੱਗਦਾ ਵਾ। ਵਿਆਹ ਤੇ ਮੈਂ ਇੱਕ ਨਾ ਇੱਕ ਦਿਨ ਕਰਾਉਣਾ ਹੀ ਆ, ਉਹ ਵੀ ਤੁਹਾਡੀ ਮਰਜ਼ੀ ਨਾਲ ਕਰਾਉਂਗੀ, ਪਰ ਮੈਨੂੰ ਥੋੜ੍ਹਾ ਜਿਹਾ ਟਾਈਮ ਚਾਹੀਦਾ ਮੰਮਾ, ਇਹ ਚੀਜ਼ਾਂ ਸਾਰੀਆਂ ਨੂੰ ਸਹੀ ਕਰਨ ਲਈ, ਆਪਣੇ ਆਪ ਨੂੰ ਸੰਭਾਲਣ ਲਈ। ਨਾਲੇ ਵੈਸੇ ਵੀ ਮੈਂ ਤਾਂ ਕਿੰਨੀ ਖੁਸ਼ਕਿਸਮਤ ਆ ਕਿ ਮੇਰਾ ਪਰਿਵਾਰ ਮੇਰਾ ਇੰਨਾ ਸਾਥ ਦੇਣ ਦਿਆ ਵਾ।
ਸਿਆਪਾ, ਸਾਰੀ ਦਿਹਾੜੀ ਦਾ ਕੰਮ ਨਹੀਂ ਮੁੱਕਦਾ। ਕਰਦੇ ਰਹੀਦਾ ਹੀ, ਕਰਦੇ ਰਹੀਦਾ, ਤਾਂ ਵੀ ਨਹੀਂ ਖਲਾਰਾ ਮੁੱਕਦਾ। ਸਵੇਰ ਦੀ ਲੱਗੀ, ਇੰਨਾ ਮੈਨੂੰ ਖਿੱਝ ਚੜਨ ਡਈ ਆ ਨਾ ਵੀ ਕੀ ਕਰਾਂ। ਅੱਛਾ, ਕੁਛ ਤਾਂ ਠੀਕ ਹੋਈ ਹੋਊਗੀ, ਦਵਾਈ ਖਾਧੀ ਆ। ਬੰਦਾ ਉੱਠ ਖਲੋਂਦਾ ਵੀ ਚੱਲ ਜੇ ਵੇਖਾਂ ਮੰਮੀ ਨੇ ਕੀ ਕੀਤਾ ਤੇ ਕੀ ਨਹੀਂ ਕੀਤਾ, ਕੋਈ ਸਬਜ਼ੀ ਬਣਾਈ ਕਿ ਨਹੀਂ। ਮੈਂ ਤਾਂ ਕਲਪ ਗਈ ਆ, ਭਾਂਡੇ ਮਾਂਜਾਂ ਕਿ ਸਬਜ਼ੀ ਬਣਾਵਾਂ ਕਿ ਰੋਟੀ ਪਕਾਵਾਂ, ਕੀ ਕਰਾਂ? ਦਵਾਈ ਖਾਧੀ, ਅਸਰ ਹੋ ਗਿਆ, ਤੂੰ ਉੱਠ ਕੇ ਆ, ਬਾਹਰ ਆ ਜਾ ਉੱਠ ਕੇ। ਤੂੰ ਤੇ ਇੰਜ ਪਈ ਆ, ਮੈਨੂੰ ਕੰਮ ਹੀ ਕੋਈ ਨਹੀਂ ਜਿਸ ਤਰ੍ਹਾਂ।
ਮਗਰ ਆ ਜਾਣਾ ਚਾਹੀਦਾ ਮਗਰ ਮੈਂ ਹੋਰ ਕੀ, ਮੈਂ ਤਾਂ ਕਲਪ ਗਈ ਆਂ ਕੰਮ ਕਰ ਕਰ, ਮੁੰਡਿਆਂ ਦਾ ਵੀ ਕੋਈ ਟਿਕਾਣਾ ਨਹੀਂ ਹੈਗਾ।
ਮੰਮੀ, ਕੀ ਕਰਦੇ? ਕੰਮ ਕਰਨ ਦੇ?
ਕੰਮ ਹੀ ਕਰਨ ਡਈ, ਤੈਨੂੰ ਕੀ ਦੀਦਾ?
ਕੀ ਹੋਇਆ? ਬੜੇ ਔਖੇ ਜੇ।
ਤਾਂ ਔਖੀ ਨਹੀਂ ਹੋਣਾ, ਕਲਪ ਗਈ ਆ ਸਵੇਰ ਦੀ ਮੈਂ ਕੱਲੀ ਕੰਮ ਕਰਦੀ।
ਚੱਲ ਫਿਰ ਕਿਹੜੀ ਗੱਲ ਆ।
ਨਹੀਂ, ਬੰਦੇ ਨੂੰ ਦਵਾਈ ਦਿੱਤੀ ਹੈ, ਬੰਦਾ ਉੱਠ ਕੇ ਬਾਹਰ ਆਵੇ ਵੀ ਮੰਮੀ ਕੀ ਕੀਤਾ ਕੀ ਨਹੀਂ ਕੀਤਾ। ਬੰਦਾ ਬਹਿੰਦਾ ਵਾ ਕਿ ਲੰਮੇ ਪੈ ਰਹਿ ਜਾਂਦਾ?
ਹੁਣ ਦਵਾਈ ਪੁੱਛੀ ਤੁਸੀਂ? ਠੀਕ ਆ ਹੁਣ?
ਨਾ ਮੈਂ ਕੰਮ ਕਰਾਂ ਕਿ ਦਵਾਈਆਂ ਪੁੱਛਾਂ? ਦਵਾਈ ਪੁੱਛ ਆਪੇ, ਸਵੇਰੇ ਦੇ ਗਿਆ ਨਾ ਦਵਾਈ।
ਮੈਂ ਹੁਣ ਬਾਹਰ ਹਾਂ ਤੇ ਤੁਸੀਂ ਪੁੱਛ ਤਾਂ ਸਕਦੇ ਹੀ ਹੋ ਇਹਨਾਂ।
ਹਾਏ, ਮੈਂ ਕੰਮ ਕਰਾਂ ਕਿ ਦਵਾਈ ਪੁੱਛਾਂ? ਕਿੱਧਰਲੇ ਪਾਸੇ ਹੋਵਾਂ? ਮੇਰੇ ਚਾਰ ਹੱਥ ਥੋੜੀ ਆ। ਇਹ ਕੰਮ ਆਪੇ ਕਰ, ਮੇਰੇ ਕੋਲ ਨਹੀਂ ਹੁੰਦਾ। ਮੇਰੇ ਕੋਲ ਇੱਕੋ ਕੰਮ ਹੁੰਦਾ ਸੀ, ਜਾਂ ਰਸੋਈ ਦਾ ਕਰਾ ਲਾ ਤੇ ਜਾਂ ਉਹ ਕਰਾ ਲਾ। ਸਵੇਰੇ ਦਵਾਈ ਦੇ ਕੇ ਗਿਆ ਨਾ, ਨਾਲੇ ਉਹਨੂੰ ਜੂਸ ਪਿਆ ਗਿਆ। ਹੁਣ ਨੂੰ ਉਹਨੂੰ ਉੱਠਣਾ ਚਾਹੀਦਾ। ਬੰਦਾ ਥੋੜਾ ਪੈਦਾ ਬਾਹਰ ਅੰਦਰ ਹੁੰਦਾ ਹੈ, ਸਰੀਰ ਆਪੇ ਠੀਕ ਹੋ ਜਾਂਦਾ ਹੈ। ਪੈ ਰਹਿਣਾ ਨਹੀਂ ਠੀਕ ਠੀਕ ਹੁੰਦਾ।
ਮੈਂ ਤਾਂ ਪੁੱਛੂੰਗਾ ਹੀ।
ਤੇ ਜਾ, ਜਾ ਕੇ ਪੁੱਛ ਫਿਰ।
ਪੁੱਛੂੰਗਾ ਮੈਂ, ਵਿਆਹ ਕੇ ਲਿਆਂਦੀ, ਪੁੱਛੂੰਗਾ ਮੈਂ।
ਤੇ ਮੈਂ ਉਹ ਭਜਾ ਕੇ ਥੋੜੀ ਲਿਆ ਕੇ ਕਹਿੰਦੇ।
ਫਰਜ਼ ਬਣਦਾ
ਤੇ ਜਾ ਪੁੱਛ ਫਿਰ, ਬਹੁਤੀਆਂ ਗੱਲਾਂ ਨਾ ਕਰ ਮੇਰੇ ਨਾਲ।
ਕੀ ਮੰਮੀ, 24 ਘੰਟੇ ਔਖੇ ਰਹਿੰਦੇ ਤੁਸੀਂ।
ਤੇ ਔਖੀ ਨਾ ਰਵਾਂ ਤੇ ਜੇ ਕਰਨਾ ਮੈਂ ਤਾਂ ਔਖੀ ਤੇ ਮੈਂ ਹੀ ਰਹਿਣਾ ਵਾ।
ਮੰਮੀ, ਮੈਨੂੰ ਗੱਲ ਦੱਸ। ਤੂੰ ਉਹਦੇ ਨਾਲ ਤੇ ਤੂੰ ਔਖੀ ਰਹਿੰਦੀ ਤੇ ਮੇਰੇ ਨਾਲ ਕਿਉਂ ਔਖੀ?
ਹਾਂ, ਸੁਣਾ।
ਮੈਨੂੰ ਕਿੰਨਾ ਪਿਆਰ ਕਰਦੀ ਨਹੀਂ ਹੈ, ਕੀ ਹੋ ਗਿਆ ਤੈਨੂੰ?
ਲੈ ਦੱਸ, ਹੁਣ ਤੂੰ ਜਿੱਦਾਂ ਦੀਆਂ ਗੱਲਾਂ ਕਰਦਾ ਮੈਂ ਫਿਰ ਉਹੋ ਜਿਹਾ ਨਾ ਕਹਿਣਾ ਵਾ। ਤੂੰ ਆਹਨਾ ਮੰਮੀ ਕੰਮ ਕਰਕੇ ਵਿਹਲੀ ਹੋ ਗਈ ਆ, ਮੈਂ ਪਾਗਲ ਆ? ਮੈਂ ਹੁਣ ਦਵਾਈ ਵੀ ਪੁੱਛਾਂ, ਮੈਨੂੰ ਸਭ ਕੁਝ ਕਰਾਂ, ਮੈਂ ਇੱਥੇ ਵੀ ਕਰਾਂ, ਮੈਂ ਉੱਥੇ ਮੈਂ ਖਿਚੜੀ ਵੀ ਬਣਾਵਾਂ, ਮੈਂ ਕੀ ਕੀ ਕਰਾਂ? ਇੱਕ ਕੰਮ ਮੈਂ ਕਰੂੰਗੀ।
ਵਿਆਹ ਤੋਂ ਪਹਿਲਾਂ ਮੈਂ ਕਿੰਨਾ ਲਾਡ ਕਰਦੀ ਨਹੀਂ ਤੂੰ ਮੈਨੂੰ, ਹੁਣ ਪਤਾ ਨਹੀਂ ਕੀ ਹੋ ਗਿਆ।
ਹੁਣ ਵੀ ਬਥੇਰਾ ਕਰਦੀ, ਤੁਸੀਂ ਨਹੀਂ ਲਾਡ ਕਰਾਉਣ ਜੋਗੇ ਹੁਣ। ਬਥੇਰਾ ਕਰਦੀ ਤੁਹਾਨੂੰ ਨਹੀਂ ਲੱਗਦਾ ਤੇ ਮੈਂ ਲਾਡ ਨਹੀਂ ਕਰਦੀ?
ਪਤਾ ਨਹੀਂ ਕੀ ਹੋ ਗਿਆ ਵਿਆਹ ਤੋਂ ਬਾਅਦ ਲਾਡ ਕਰਾਉਣ ਜੋਗੇ ਨਹੀਂ।
ਮੈਂ ਤੇਰੇ ਬਿਨਾਂ ਰਹਿ ਸਕਦੀ ਆ? ਚੱਲ ਜਾ ਕੇ ਕੰਮ ਕਰ, ਜਾ ਕੇ ਪੁੱਛ ਉਹਨੂੰ ਜਾ ਕੇ, ਮੈਂ ਪੁੱਛਣਾ।
ਚੱਲ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਂ ਆਪੇ ਪੁੱਛ ਲੈਣਾ ਵਾ, ਤੁਸੀਂ ਚਾਹ ਬਣਾ ਕੇ ਲਿਆਓ ਮੇਰੇ ਲਈ ਇੱਕ।
ਚੱਲ ਆ ਗਿਆ ਨਾ ਇੱਕ ਕੰਮ ਹੋਰ ਨਵਾਂ, ਚਾਹ ਬਣਾ ਲਾ। ਹਲੇ ਮੈਂ ਭਾਂਡੇ ਧੋ ਕੇ ਹੁਣ ਰੱਖੇ।
ਕੋਈ ਨਹੀਂ, 2 ਮਿੰਟ ਲੱਗਣੇ ਆ।
ਜਾ ਵੇ ਭਰਾ, ਕਲਪਾ ਹੀ ਛੱਡਿਆ।
ਉਹਨੂੰ ਵੀ ਬਣਾ ਦੇ।
ਮੇਰੇ ਕੋਲ ਨਹੀਂ ਦੱਸਿਆ ਆਪਾਂ ਤੁਹਾਡਾ, ਚੱਲ।
ਕੀ ਆ ਮੰਮੀ?
ਆਓ ਜਾ ਕੇ ਪਖੰਡ ਕਰਨ ਆ ਜਾਂਦੇ ਹੈਗੇ ਵਿਹਲੇ। ਅਜੇ ਮੈਂ ਵੀ ਹੱਥ ਨਹੀਂ ਸੁੱਕੇ ਕੀਤੇ, ਚਾਹ ਬਣਾ ਦੇ ਮੰਮੀ। ਜਿੰਨੇ ਬਣਾਉਣੀ ਉਹ ਲੰਮੀ ਪਈ ਆ, ਉਠਾਓ ਤੇ ਬਣਾਓ, ਮੇਰੇ ਕੋਲ ਨਹੀਂ ਬਣਦੀ। ਮੈਂ ਚੱਲੀ ਆ, ਮੈਂ ਵੀ ਰੈਸਟ ਕਰਨਾ, ਸਵੇਰ ਦੀ ਲੱਗੀ ਆ।
ਹੈਲੋ ਸ਼ੰਮੀ।
ਹਾਂਜੀ, ਆ ਗਏ ਤੁਸੀਂ?
ਕਿਵੇਂ, ਠੀਕ ਆ ਹੁਣ?
ਹਾਂਜੀ, ਠੀਕ ਆ। ਪਤਾ ਨਹੀਂ ਉੱਠ ਕੇ ਤੁਰਦੀ ਆ ਤੇ ਚੱਕਰ ਜਿਹੇ ਆਉਂਦੇ ਆ।
ਦਵਾਈ ਖਾਧੀ ਆ?
ਨਹੀਂ, ਦਵਾਈ ਤੇ ਮੈਂ ਸਵੇਰ ਦੀ ਖਾਧੀ ਆ, ਬਾਅਦ ਵਿੱਚ ਨਹੀਂ ਖਾਧੀ।
ਕਿਉਂ? ਤੈਨੂੰ ਮੈਂ ਕਿਹਾ ਮੈਡੀਸਿਨ ਲੈ ਲੈਣੀ ਸੀ ਆਪਣੇ ਟਾਈਮ ਦੇ ਨਾਲ।
ਮੈਂ
ਤੇ ਦਵਾਈ ਨਹੀਂ ਖਾਏਂਗੀ ਤੇ ਕਿੱਦਾਂ ਠੀਕ ਹੋਵੇਂਗੀ ਤੂੰ? ਸਵੇਰ ਦਾ ਕੁਝ ਖਾਧਾ ਪਹਿਲਾਂ ਦੱਸੀ।
ਮੇਰੀ ਵੀ ਸੁਣ ਲਓ। ਮੈਂ ਕਹਿਣ ਡਈ, ਮੈਂ ਉੱਠ ਕੇ ਤੁਰਦੀ, ਮੈਨੂੰ ਚੱਕਰ ਆਉਂਦੇ, ਮੈਂ ਫੇਰ ਲੰਮੇ ਪੈ ਗਈ। ਦਵਾਈ ਸਵੇਰੇ ਦੇ ਕੇ ਗਏ, ਬਾਅਦ ਚ ਮੈਨੂੰ ਸੁਰਤ ਹੀ ਨਹੀਂ ਕੋਈ, ਮੈਂ ਤੇ ਖਾਧੀ ਨਹੀਂ ਦੂਜੀ ਖੁਰਾਕ। ਦਿਓ ਹੁਣ ਸੱਚ, ਫੇਰ ਨਾ ਕਿਤੇ ਹੋ ਜੇ ਬੁਖਾਰ ਮੈਨੂੰ।
ਅੱਛਾ, ਉਹ ਤਾਂ ਠੀਕ ਹੈ, ਕੁਝ ਖਾਧਾ ਵਾ?
ਸਵੇਰ ਦਾ ਜੂਸ ਹੀ ਪੀਤਾ, ਉਸ ਤੋਂ ਬਾਅਦ ਤੇ ਕੁਛ ਨਹੀਂ ਖਾਧਾ।
ਮੰਮੀ ਨੇ ਪੁੱਛਿਆ ਕੁਝ ਖਾਣ ਲਈ?
ਨਹੀਂ।
ਮੰਮੀ ਨੇ ਕੁਝ ਕਿਹਾ ਤਾਂ ਨਹੀਂ ਨਾ?
ਨਹੀਂ ਨਹੀਂ, ਮੰਮੀ ਨੇ ਮੈਨੂੰ ਕੀ ਕਹਿਣਾ। ਮੰਮੀ ਆਏ ਨਹੀਂ ਕਮਰੇ 'ਚ ਬਾਅਦ 'ਚ।
ਆਹ ਦਵਾਈ ਖਾਓ ਪਹਿਲਾਂ ਤੁਸੀਂ ਆਪਣੀ, ਠੀਕ ਹੈ ਨਾ? ਆ ਫੜੋ, ਮੈਂ ਪਹਿਲਾਂ ਪਾਣੀ ਲੈ ਕੇ, ਪਾਣੀ ਹੈਗਾ ਇੱਥੇ?
ਤੇ ਤੁਸੀਂ ਪਾਣੀ ਲਿਆ।
ਹਾਂ, ਆ ਮੈਂ ਪਾਣੀ ਲੈ ਕੇ ਆਉਣਾ, ਠੀਕ ਹੈ?
ਪਾ ਲੈ ਪਾਣੀ।
ਮੰਮੀ, ਤੁਸੀਂ ਉਹਨੂੰ ਪੁੱਛਿਆ ਨਹੀਂ ਕੁਝ ਵੀ ਸਵੇਰ ਦਾ ਕੁਝ ਖਾਣ ਪੀਣ ਲਈ ਉਹਨੂੰ?
ਤੂੰ ਖਵਾ ਕੇ ਤੇ ਗਿਆ।
ਉਹ ਜੂਸ ਪਿਆਇਆ ਉਦੋਂ ਦਾ, ਬਸ ਥੋੜਾ ਜਿਹਾ ਉਹਨੇ ਪੀਤਾ ਵਾ, ਠੀਕ ਹੈ ਨਾ? ਕੁਝ ਨਹੀਂ ਖਾਧਾ, ਉਹਦੇ ਸਾਹ ਸੱਤ ਨਹੀਂ ਹੈਗਾ, ਵੇਖ ਲਾ, ਅੰਦਰ ਜਾਨ ਤੱਕ ਨਹੀਂ ਹੈਗੀ ਉਹਦੇ ਅੰਦਰ।
ਮੈਂ ਨਾ ਅੰਦਰ ਗਈ ਹਾਂ।
ਹਾਂ।
ਆਵਾਜ਼ ਮਾਰੀ ਸੀ ਤੇ ਸੁੱਤੀ ਸੀ, ਤੇ ਸੁੱਤੀ ਨੂੰ ਮੈਂ ਕੀ ਖਵਾਉਣਾ ਸੀ? ਮੈਂ ਕੋਈ ਖਿਚੜੀ ਬਣਾਈ, ਹੁਣ ਆਇਆ ਖਵਾ ਲਾ ਖਿਚੜੀ। ਹੁਣ ਉੱਠੀ ਹੈ ਨਾ, ਹੁਣ ਖਿਚੜੀ ਖਵਾ ਲਾ।
ਜ਼ਰੂਰੀ ਮੈਂ ਹੀ ਖਵਾਉਣੀ, ਉਹਦੇ ਮੂੰਹ 'ਚ ਪਾਉਣੀ ਹੈ? ਤੁਸੀਂ ਵੀ ਤੇ ਖਵਾ ਸਕਦੇ।
ਮੇਰੇ ਮੈਂ ਕੰਮ ਕਰਦਾ ਓਨਾ ਹੀ ਬਾਕੀ।
ਤੂੰ ਵੀ ਮਾਂ ਉਹਦੀ।
ਮੈਂ ਕੰਮ ਕਰਦਾ ਓਨਾ ਹੀ ਬਹੁਤ ਹੈ ਪੁੱਤ, ਮੇਰੇ ਕੋਲ ਇੰਨਾ ਕੰਮ ਨਹੀਂ ਹੁੰਦਾ ਵੀ ਬਣਾਵਾਂ ਵੀ ਤੇ ਖਵਾਵਾਂ ਵੀ। ਮੇਰੇ ਕੋਲ ਬਣ ਹੀ ਜਾਵੇ ਤੇ ਬਹੁਤ ਸੌਖਾ ਈ। ਛੇਤੀ ਉਹਨੂੰ ਕਹਿ ਠੀਕ ਹੋਵੇ, ਆਪਣੀ ਰਸੋਈ ਸਾਂਭੇ, ਮੇਰੇ ਕੋਲ ਨਹੀਂ ਉਹ ਸਾਂਭੀ ਜਾਂਦੀ।
ਮੰਮੀ, ਮੇਰੀ ਗੱਲ ਸੁਣ।
ਹਾਂ, ਸੁਣਾ।
ਮੇਰੀ ਗੱਲ ਸੁਣ।
ਸੁਣਾ।
ਲੈ, ਮੇਰੀ ਗੱਲ
ਆਹੋ, ਇਹ ਤਾਂ ਮੈਨੂੰ ਇੰਤਰਾ ਫੁੱਲੀਆਂ ਪਾਉਣ ਡਿਆ, ਜਿਸ ਤਰ੍ਹਾਂ ਮੈਂ ਕੁਛ ਨੂੰ ਕਹਿਣ ਡਈ ਕੀ।
ਅੱਛਾ, ਅੱਛਾ, ਮੇਰੀ ਗੱਲ ਸੁਣ।
ਹਾਂ, ਬੋਲ।
ਤੇਰੇ ਕੰਮ ਉਹਨੇ ਆਉਣਾ ਵਾ, ਪਤਾ?
ਆਹੋ, ਮੈਨੂੰ ਪਤਾ ਮੇਰੇ ਕੰਮ ਉਹਨੇ ਆਉਣਾ, ਤੂੰ ਵੀ ਮੇਰੇ ਕੰਮ ਆਉਣਾ, ਮੈਂ ਵੀ ਤੁਹਾਡੇ ਕੰਮ ਆਉਣਾ ਵਾ, ਮੈਂ ਵੀ ਉਹਦੇ ਕੰਮ ਆਉਣਾ। ਹਾਂ, ਫਿਰ ਦੱਸ, ਕੰਮ ਆਉਣਾ ਤੇ।
ਤੇ ਖਿਆਲ ਰੱਖ ਲਿਆ ਕਰ ਉਹਦਾ।
ਉਹ ਤੇ ਰੱਖਣ ਤੇ ਨਹੀਂ, ਹੋਰ ਕਿਸ ਤਰ੍ਹਾਂ ਦਾ ਰੱਖਾਂ? ਉਹ ਅੰਦਰ ਲੰਮੀ ਪਈ ਹੈ, ਮੈਨੂੰ ਵੇਖਿਆ ਸੀ, ਮੈਂ ਰੋਟੀ ਪਾਣੀ ਕਰਨ ਡਈ, ਖਿਚੜੀ ਬਣਾਈ ਉਹਦੇ ਵਾਸਤੇ, ਭਾਂਡੇ ਭੁੰਡੇ ਮਾਂਜੇ ਆ, ਹੋਰ ਕਿੰਨਾ ਖਿਆਲ ਰੱਖਾਂ?
ਤੂੰ ਮਾਤਾ ਸੀਰੀਅਸ ਨਾ ਲਈਂ ਗੱਲ ਨੂੰ, ਠੀਕ ਹੈ ਨਾ?
ਲੈ।
ਪਰ ਇੱਕ ਗੱਲ ਤੂੰ ਸੱਚੀ ਸੋਚ, ਵੇਖ ਲਾ।
ਮੈਂ ਰਸੋਈ 'ਚ ਤੇ ਨਹੀਂ ਨਾ ਕਿਹਾ ਜਾ, ਉਹ ਤੇ ਮੈਂ ਕਰਤਾ ਨਾ, ਰਸੋਈ ਤੇ ਭੁਗਤਾਤੀ ਉਹਦੀ।
ਮੈਂ ਉਹ ਗੱਲ ਹੀ ਨਹੀਂ ਕਹਿਣ ਦਿਆ, ਤੂੰ ਨਹੀਂ ਕਿਹਾ ਕੁਛ, ਪਰ ਮੈਂ ਤੈਨੂੰ ਇੱਕ ਗੱਲ ਕਹਿਣ ਦਿਆ ਵਾਂ, ਤੇਰੇ ਬਸ ਉਹਨੇ ਹੀ ਕੰਮ ਆਉਣਾ, ਹੋਰ ਨਹੀਂ ਕਿਸੇ ਨੇ ਕੰਮ ਆਉਣਾ, ਵੇਖ ਲਈਂ ਤੂੰ। ਐਂਡ ਤੇ ਮੇਰੀ ਤੇਰੇ ਲਾਗੇ ਉਹਨੇ ਲੱਗਣਾ ਈ।
ਪਤਾ ਪੁੱਤ, ਮੈਨੂੰ ਲੱਗਣਾ ਵਾ, ਮੈਂ ਵੀ ਉਹਦੇ ਲਾਗੇ ਲੱਗਣਾ, ਮੈਨੂੰ ਪਤਾ, ਸਭ ਪਤਾ, ਤੂੰ ਦਲਾਲੀਆਂ ਨਾ ਕਰ ਇੰਨੀਆਂ, ਮੈਨੂੰ ਸਭ ਪਤਾ, ਤੂੰ ਖਵਾ ਦਵਾਈ ਉਹਨੂੰ।
ਆ ਲੋ।
ਕੀ ਕਹਿੰਦੇ ਹੋ ਮੰਮੀ ਨੂੰ?
ਕੁਛ ਨਹੀਂ, ਮੰਮੀ ਨੂੰ ਕੀ ਕਹਿਣਾ, ਮੰਮੀ ਨੂੰ ਕਿਹੜਾ ਅਸਰ ਹੁੰਦਾ। ਪੋਚੇ ਪਾਉਂਦੇ ਰਹਿੰਦੇ ਤੁਸੀਂ ਮੰਮੀ ਦੀਆਂ ਗੱਲਾਂ ਤੇ।
ਉਹ ਗੱਲ ਨਹੀਂ ਆ, ਕੀ ਪਤਾ ਆਏ ਹੋਣ, ਮੈਨੂੰ ਕਿਹੜਾ ਸੁਰਤ ਆ, ਉਦੋਂ ਦੀ ਤੇ ਮੈਂ ਪਈ ਏਦਾਂ ਹੀ। ਤੁਸੀਂ ਐਵੇਂ ਉਹਨਾਂ ਦੁਆਲੇ ਹੋ ਗਏ ਜੇ।
ਥੋੜਾ ਖਿਆਲ ਰੱਖਿਆ ਕਰ ਆਪਣਾ, ਠੀਕ ਹੈ ਨਾ?
ਦੱਸੋ।
ਮੈਨੂੰ ਪਤਾ ਤੂੰ ਟੈਨਸ਼ਨਾਂ ਟੁਨਸ਼ਨਾਂ ਇਹ ਕਰਕੇ ਆ ਬਿਮਾਰ ਹੋਈ, ਹੋਰ ਤਾਂ ਗੱਲ ਕੋਈ ਨਹੀਂ ਆ।
ਮੇਰਾ ਖਿਆਲ ਰੱਖਣ ਨੂੰ ਤੁਸੀਂ ਜੋ ਹੈਗੇ ਜੇ, ਮੈਨੂੰ ਹੋਰ ਕੀ ਚਾਹੀਦਾ ਹੈ?
ਮੈਂ ਤੇ ਖਿਆਲ ਰੱਖ ਲੈਣਾ ਵਾ, ਪਰ ਤੈਨੂੰ ਵੀ ਆਪਣੇ ਬਾਰੇ ਸੋਚਣਾ ਚਾਹੀਦਾ ਨਾ ਥੋੜਾ ਬਹੁਤਾ।
ਦੱਸੋ।
ਇੱਕ ਵਾਈਫ ਨੂੰ ਹੋਰ ਕੀ ਚਾਹੀਦਾ ਆ, ਜਦੋਂ ਉਹਦਾ ਹਸਬੈਂਡ ਇੰਨਾ ਖਿਆਲ ਰੱਖਦਾ ਹੋਵੇ? ਮੈਂ ਤੇ ਮੰਮੀ ਦੀਆਂ ਗੱਲਾਂ ਨੂੰ ਦਿਲ ਤੇ ਹੀ ਨਹੀਂ ਲਾਉਂਦੀ।
ਤੇ ਲਾਉਣੀਆਂ ਵੀ ਨਹੀਂ ਚਾਹੀਦੀਆਂ, ਠੀਕ ਆ? ਚਲ ਕੋਈ ਗੱਲ ਨਹੀਂ, ਸਾਰਾ ਕੰਮ ਹੋ ਜਾਣਾ ਘਰ ਦਾ, ਇਹ ਘਰ ਦੇ ਬਾਰੇ ਨਾ ਸੋਚੀ ਜਾਇਓ, ਠੀਕ ਹੈ ਨਾ? ਠੀਕ ਆ, ਤੁਸੀਂ ਰੈਸਟ ਕਰੋ ਆਰਾਮ ਨਾਲ, ਠੀਕ ਹੋ ਪਹਿਲਾਂ, ਸਾਰੇ ਕੰਮ ਹੋ ਜਾਣੇ ਘਰ ਦੇ।
ਮੰਮੀ ਨੂੰ ਇੰਨੀ ਗੱਲ ਕਹੋ ਵੀ ਤੁਸੀਂ ਮਾੜਾ ਮੋਟਾ ਰਸੋਈ ਦਾ ਕਰ ਲਓ, ਸਫਾਈਆਂ ਸਫੂਈਆਂ ਨਾ ਕਰੋ। ਮੈਂ ਠੀਕ ਹੋਊਂਗੀ ਨਾ ਤੇ ਮੈਂ ਆਪੇ ਸਫਾਈ ਕਰ ਲੂੰਗੀ, ਕਿਉਂਕਿ ਮੰਮੀ ਕੋ ਗੋਡਿਆਂ ਤੋਂ ਤੁਰਿਆ ਨਹੀਂ ਜਾਂਦਾ ਚੰਗੀ ਤਰ੍ਹਾਂ। ਉਹਨਾਂ ਕੋ ਇੰਨਾ ਕੰਮ ਹੋਣਾ ਨਹੀਂ ਆ। ਉਹਨਾਂ ਨੂੰ ਕਹੋ ਜਿੰਨਾ ਤੁਸੀਂ ਰਸੋਈ ਦਾ ਕਰਤਾ ਵਾ ਨਾ, ਬਸ ਰਹਿਣ ਦਿਓ, ਬਾਕੀ ਮੈਂ ਆਪੇ ਕਰ ਲੂੰਗੀ। ਜ਼ਰੂਰੀ ਨਹੀਂ ਹੈਗਾ ਕਿ ਕੱਪੜੇ ਧੋਣ ਤੇ ਸਫਾਈਆਂ ਕਰਨ। ਸਮਝਣ ਡੇ ਹੋ? ਉਹਨਾਂ ਨੂੰ ਕਹਿ ਦਿਓ ਜਾ ਕੇ।
ਕਹਿਣ ਦੀ ਲੋੜ ਨਹੀਂ ਆ, ਠੀਕ ਹੈ ਨਾ? ਮਾਤਾ ਨੇ ਭਾਵੇਂ ਕੰਮ ਕਰੇ ਭਾਵੇਂ ਨਾ ਕਰੇ, ਉਹਨੇ ਰੌਲਾ ਪਾਈ ਜਾਣਾ ਵਾ। ਤੇ ਇੰਨਾ ਚੰਗਾ ਇਹ ਨਹੀਂ ਹੈ ਰੌਲਾ ਪਾਉਂਦੀ ਪਾਉਂਦੀ ਕੰਮ ਕਰੀ ਜਾਵੇ। ਫਿਰ ਕਿਹੜੀ ਗੱਲ ਆ, ਕੁਛ ਨਹੀਂ ਹੁੰਦਾ। ਪਹਿਲਾਂ ਵੀ ਕਰਦੀ ਰਹੀ, ਹੁਣ ਵੀ ਕਰ ਲੂਗੀ, ਕੋਈ ਨਹੀਂ, ਇੱਕ ਦਿਨ ਨਾਲ ਕੁਛ ਨਹੀਂ ਹੁੰਦਾ।
ਮੈਂ ਤੁਹਾਨੂੰ ਕਿੱਦਾਂ ਸਮਝਾਵਾਂ ਕਿ ਮੈਂ ਕਹਿਣ ਡਈ ਕਿ ਉਹਨਾਂ ਕੋ ਨਹੀਂ ਇੰਨਾ ਹੁੰਦਾ, ਸਮਝਣ ਦੀ ਕੋਸ਼ਿਸ਼ ਕਰੋ। ਰੌਲਾ ਪਾਉਣ ਦੀ ਕੋਈ ਗੱਲ ਨਹੀਂ, ਪਾ ਲੈਣ ਦਿਓ। ਰੌਲੇ ਦੀ ਕਿਹੜੀ ਗੱਲ ਆ?
ਮੰਮੀ ਨੇ, ਕੋਈ ਗੱਲ ਨਹੀਂ, ਠੀਕ ਹੈ ਨਾ? ਤੂੰ ਰੈਸਟ ਕਰੋ, ਠੀਕ ਹੈ ਨਾ? ਕੋਈ ਚੱਕਰ ਨਹੀਂ ਆ।
ਠੀਕ ਹੈ।
ਆਰਾਮ ਨਾਲ, ਕੋਈ ਸੋਚਣ ਦੀ ਲੋੜ ਨਹੀਂ ਜ਼ਿਆਦਾ, ਠੀਕ ਆ? ਮੈਂ ਜਾਵਾਂ, ਆਪਣਾ ਕੰਮ ਸੀ ਛੋਟਾ ਜਿਹਾ ਮੈਨੂੰ, ਮੈਂ ਕਰ ਆਵਾਂ, ਠੀਕ ਆ?
ਓਕੇ।
ਓਕੇ, ਰੈਸਟ ਕਰੋ ਤੁਸੀਂ ਆਰਾਮ ਨਾਲ। ਓਕੇ।
ਜੇ ਮੈਨੂੰ ਤੁਸੀਂ ਵੀ ਨਾ ਪੁੱਛੋ ਤੇ ਮੇਰਾ ਕੀ ਬਣੇ? ਤੁਹਾਨੂੰ ਪਤਾ, ਇੱਕ ਜਨਾਨੀ ਸਾਰਾ ਕੁਝ ਭੁੱਲ ਜਾਂਦੀ ਆ ਜਦੋਂ ਉਹਦਾ ਹਸਬੈਂਡ ਇੰਨਾ ਖਿਆਲ ਰੱਖੇ। ਸੱਸ, ਸੱਸ ਦੀ ਕੌਣ ਪਰਵਾਹ ਕਰਦਾ ਵਾ? ਹੁਣ ਮੰਮੀ ਜੀ ਇੰਨਾ ਕੁਝ ਬੋਲਦੇ ਆ ਤੇ ਮੈਂ ਦਿਲ ਤੇ ਨਹੀਂ ਲਾਉਂਦੀ। ਮੈਨੂੰ ਪਤਾ ਵਾ ਕਿ ਤੁਸੀਂ ਮੇਰੇ ਨਾਲ ਹੋ, ਮੈਨੂੰ ਇੰਨਾ ਬਹੁਤ ਆ, ਨਹੀਂ ਤੇ ਮੇਰਾ ਤੇ ਇੱਥੇ ਜੀਣਾ ਹਰਾਮ ਹੋ ਜੇ। ਇਹ ਘਰ ਮੈਨੂੰ ਪੁੱਛਣ ਨਹੀਂ ਆਏ ਮੰਮੀ ਜੀ ਕਿ ਤੂੰ ਠੀਕ ਆ ਕਿ ਨਹੀਂ ਠੀਕ।
ਸ਼ੁਕਰ ਹੈ ਵਿਹਲੀ ਹੋਈ, 2 ਮਿੰਟ ਹੁਣ ਲੰਮੀ ਪਵਾਂ, ਫਿਰ ਵੇਹਨੀ ਆ। ਮਸਾਂ ਹੀ ਵਿਹਲੀ ਹੋਈ ਆ, ਸਵੇਰ ਦੀ ਅੜੀ ਪਈ ਤੜੀ, ਥੱਕ ਗਈ ਆ। ਇੰਨਾ ਵੀ ਕੰਮ ਨਾ ਪਵੇ ਰੱਬ ਕਿਸੇ ਨੂੰ। ਲੈ, ਹੁਣ ਕਿਹੜਾ ਆ ਗਿਆ ਈ? ਲੰਮੇ ਵੀ ਨਾ ਪੈਣ ਦਿਓ। ਲੈ। ਹੈਲੋ।
ਹੈਲੋ।
ਹਾਂ, ਬਿਮਲ।
ਹਾਂਜੀ, ਸਤਿ ਸ਼੍ਰੀ ਅਕਾਲ ਮੰਮਾ।
ਸਤਿ ਸ਼੍ਰੀ ਅਕਾਲ ਬੇਟਾ, ਕੀ ਹਾਲ ਚਾਲ ਹੈ?
ਬਸ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਮੈਂ ਠੀਕ ਹਾਂ, ਤੁਸੀਂ ਠੀਕ ਹੋ? ਤੂੰ ਫੋਨ ਕੀਤਾ?
ਹਾਂਜੀ ਮੰਮਾ, ਫੋਨ ਨਹੀਂ ਕਰ ਸਕਦੀ?
ਨਹੀਂ ਨਹੀਂ, ਮੈਂ ਘਬਰਾ ਗਈ, ਮੈਂ ਅਜੇ ਲੰਮੀ ਪਈ ਹਾਂ ਪੁੱਤ।
ਅੱਛਾ ਅੱਛਾ, ਹੋਰ ਸੁਣਾਓ, ਸਿਹਤ ਠੀਕ ਆ?
ਹਾਂ ਬੇਟਾ, ਬਿਲਕੁਲ ਠੀਕ ਹੈ ਮੈਂ।
ਹੋਰ ਭਾਬੀ?
ਭਾਬੀ ਵੀ ਠੀਕ ਹੈ।
ਅੱਛਾ ਅੱਛਾ, ਤੇ ਮੈਂ ਤੁਹਾਨੂੰ ਫੋਨ ਕੀਤਾ ਸੀਗਾ ਕਿ ਅਸੀਂ ਨਾ ਸ਼ਾਮੀਂ ਆਉਣ ਲੱਗੇ।
ਸ਼ਾਮੀਂ ਆਉਣਾ ਵਾ? ਹੈਲੋ।
Hello mummy.
ਸ਼ਾਮੀਂ ਆਉਣਾ ਵਾ ਪੁੱਤ?
ਹੈਲੋ।
ਹੈਲੋ।
ਸ਼ਾਮੀਂ ਆਉਣਾ ਵਾ, ਸ਼ਾਮੀਂ ਆਉਣਾ ਵਾ?
ਹਾਂ ਹਾਂ, ਸ਼ਾਮੀਂ ਅਸੀਂ ਨਾ ਆਉਣਾ ਵਾ, ਇਹ ਵੀ ਆਉਣਗੇ ਨਾਲ।
ਪ੍ਰਾਹੁਣੇ ਨੇ ਵੀ ਆਉਣਾ ਵਾ?
ਹਾਂਜੀ ਹਾਂਜੀ।
ਚੱਲ ਠੀਕ ਹੈ, ਆ ਜਿਓ, ਕੋਈ ਗੱਲ ਨਹੀਂ।
ਹਾਂ, ਭਾਬੀ ਨੂੰ ਦੱਸ ਦਿਓ।
ਠੀਕ ਹੈ ਪੁੱਤ।
ਹਾਂ, ਚਲੋ ਠੀਕ ਆ, ਬਾਕੀ ਗੱਲ ਆਣ ਕੇ ਕਰਾਂਗੇ ਫਿਰ।
ਚੰਗਾ ਪੁੱਤ।
ਓਕੇ ਮੰਮਾ।
Okay, bye. ਲੈ, ਇੱਧਰੋਂ ਕੰਮ ਨਹੀਂ ਨਿਬੜਿਆ, ਉੱਧਰੋਂ ਬੀਬੀ ਰਾਣੀ ਆਉਣ ਲੱਗੀ ਓ। ਹਜੇ ਮੈਂ ਸਬਜ਼ੀ ਬਣਾ ਕੇ ਵਿਹਲੀ ਹੋਈ ਹਾਂ ਵੀ ਚੱਲ ਰਾਤ ਨੂੰ ਸਰ ਜੂਗਾ। ਹੁਣ ਭੈਣ ਆਂਦੀ ਮੈਂ ਆਉਣਾ, ਤੇ ਹੁਣ ਤੇ ਕੁਛ ਨਾ ਕੁਛ ਬਣਾਉਣਾ ਪੈਣਾ ਕਿ ਪ੍ਰਾਹੁਣਾ ਆਉਣ ਡਿਆ ਨਾਲ, ਤੇ ਮੇਰੇ ਕੋਲ ਤੇ ਕੱਲੀ ਕੋ ਹੋਣਾ ਨਹੀਂ। ਮੈਂ ਜਾਨੀ ਆ, ਉਹਨੂੰ ਕਹਿੰਨੀ ਆ ਉੱਠ ਤੇ ਭੈਣ ਕੰਮ ਕੁਮ ਕਰ ਲਾ, ਹੁਣ ਸਵੇਰ ਦੀ ਤੂੰ ਬਿਮਾਰ ਪਈ, ਠੀਕ ਤੇ ਹੋ ਹੀ ਗਈ ਹੋਏਗੀ ਥੋੜਾ ਬਹੁਤਾ। ਥੋੜਾ ਬਹੁਤਾ ਤੂੰ ਕਰ, ਥੋੜਾ ਬਹੁਤਾ ਮੈਂ ਕੀਤਾ ਵਾ, ਰਲ ਮਿਲ ਕੇ ਸਰ ਜੂਗਾ। ਇਹ ਤਾਂ ਉੱਠਣ ਦਾ ਨਾਂ ਨਹੀਂ ਲੈਣ ਡਈ। ਪ੍ਰਾਹੁਣਿਆਂ ਨੇ ਘਰ ਆਉਣਾ ਵਾ ਤੇ ਜੁੱਲਾ ਤਾਣ ਕੇ ਪਈ ਆ। ਮਹਾਰਾਣੀ ਅਜੇ ਵੀ ਲੰਮੀ ਪਈ ਆ। ਸ਼ੰਮੀ।
ਹਾਂਜੀ ਮੰਮੀ ਜੀ।
ਠੀਕ ਹੈ ਪੁੱਤ?
ਹਾਂਜੀ ਹਾਂਜੀ, ਠੀਕ ਹੈ। ਬਹਿ ਜਾਓ ਮੰਮੀ।
ਮੈਂ ਤੇ ਬਹਿ ਜੂੰਗੀ, ਪ੍ਰਾਹੁਣੇ ਆਉਣ ਡੇ ਪੁੱਤ ਘਰ।
ਪ੍ਰਾਹੁਣੇ?
ਆਹੋ, ਭੈਣ ਤੇਰੀ ਨੇ ਆਉਣਾ ਵਾ ਤੇ ਨਾਲੇ ਜਵਾਈ ਆਪਣੇ ਆਉਣ ਡੇ ਆ।
ਵਿਮਲ ਦੀਦੀ ਆਉਣ ਲੱਗੇ ਨੇ?
ਵਿਮਲ ਦੀਦੀ ਆਉਣ ਲੱਗੀ ਓ।
ਅੱਛਾ ਮੰਮੀ, ਕਦੋਂ ਆਉਣਾ ਉਹਨਾਂ ਨੇ?
ਸ਼ਾਮੀਂ ਆਉਣਾ। ਤੈਨੂੰ ਫਰਕ ਹੈਗਾ ਥੋੜਾ ਬਹੁਤਾ ਕਿ ਨਹੀਂ ਹੈਗਾ?
ਨਹੀਂ ਮੰਮੀ, ਠੀਕ ਹੈ, ਮੈਂ ਦਵਾਈ ਖਾਧੀ, ਇਦਾਂ ਹੀ ਆ ਬਸ।
ਤੇ ਫਿਰ ਪੁੱਤ ਦੋ ਤਿੰਨ ਸਬਜ਼ੀਆਂ ਬਣਾ ਲਾ ਉੱਠ ਕੇ, ਤੇ ਨਾਲ ਮੂੰਗੀ ਦਾ ਕੜਾਹ ਬਣਾ ਲਈਂ, ਤੇ ਥੋੜੀ ਜਿਹੀ ਖੀਰ ਬਣਾ ਲਈਂ, ਉਹ ਪ੍ਰਾਹੁਣੇ ਨੂੰ ਬੜੀ ਪਸੰਦ ਈ। ਬਣਾ ਲੇਂਗੀ ਨਾ?
ਮੰਮੀ, ਦੋ ਤਿੰਨ ਸਬਜ਼ੀਆਂ?
ਆਹੋ, ਦੋ ਤੇ ਫਿਰ ਤੇ ਪਨੀਰ ਬਣਾਉਣਾ ਹੀ ਪੈਣਾ ਨਾਲ। ਇੱਕ ਅੱਧੀ ਤਰੀ ਵਾਲੀ ਬਣਾ ਲਾ, ਇੱਕ ਅੱਧੀ ਸੁੱਕੀ ਬਣਾ ਲਾ, ਨਾਲ ਖੀਰ ਬਣਾ ਲਾ ਤੇ ਨਾਲ ਮੂੰਗੀ ਦਾ ਕੜਾਹ ਬਣਾ ਲਾ, ਤੇ ਦੋ ਚਾਰ ਫੁਲਕੇ ਲਾਹ ਲਾਂਗੇ ਜਦੋਂ ਆਉਣਗੇ ਗਰਮ ਗਰਮ।
ਮੰਮੀ, ਇੱਕ ਅੱਧੀ ਸਬਜ਼ੀ ਨਾਲ ਨਹੀਂ ਸਰੂਗਾ।
ਇੱਕ ਸਬਜ਼ੀ ਹੈਗੀ ਆ, ਦੋ ਤਿੰਨ ਹੋਰ ਬਣਾ ਲਾ ਨਾ।
ਤੁਹਾਨੂੰ ਪਤਾ ਤਬੀਅਤ ਵਿਗੜੀ ਪਈ ਆ, ਇੰਨਾ ਚਿਰ ਮੇਰੇ ਕੋਲ ਰਸੋਈ 'ਚ ਖਲੋਤਾ ਨਹੀਂ ਜਾਣਾ ਮੰਮੀ।
ਖਲੋਣਾ ਤਾਂ ਹੁਣ ਪੈਣਾ ਹੀ ਆ ਨਾ ਬੱਚੇ। ਹੁਣ ਮੈਂ ਵੀ ਸਵੇਰ ਦੀ ਕਰਨ ਡਈ ਆ, ਮੇਰੇ ਗੋਡੇ ਨਹੀਂ ਕੰਮ ਕਰਦੇ ਕਿ ਮੇਰੇ ਕੋਲ ਖਲੋਤਾ ਨਹੀਂ ਜਾਂਦਾ ਹੁਣ। ਹੁਣ ਮੈਂ ਕਿੰਨਾ ਕਰਾਂ? ਇੱਕ ਸਬਜ਼ੀ ਤੇ ਮੈਂ ਬਣਾਤੀ ਵੀ ਚੱਲ ਰਾਤ ਨੂੰ ਸਰ ਜੂ ਸਾਡਾ, ਤੇ ਹੁਣ ਉਹ ਵਿੱਚ ਆਉਣ ਡਈ ਆ, ਤੇ ਹੁਣ ਕੀ ਕਰਨਾ? ਹੁਣ ਤੇ ਬਣਾਉਣੀ ਪਈ, ਨਾਲ ਪ੍ਰਾਹੁਣਾ। ਜੇ ਉਹ ਇਕੱਲੀ ਹੁੰਦੀ ਫੇਰ ਤੇ ਕੋਈ ਡਰ ਨਹੀਂ ਸੀ, ਹੁਣ ਨਾਲ ਪ੍ਰਾਹੁਣਾ ਆਉਣ ਡਿਆ, ਹੁਣ ਸਾਨੂੰ ਕੁਛ ਨਾ ਕੁਛ ਤੇ ਪੁੱਤ ਬਣਾਉਣਾ ਪਊਗਾ। ਤੇ ਤੂੰ ਮੇਰਾ ਪੁੱਤ ਉੱਠ, ਹਿੰਮਤ ਕਰ, ਉੱਠ ਤੇ ਤੂੰ ਸਬਜ਼ੀਆਂ ਦੋ ਬਣਾ ਲਾ। ਚੱਲ ਤੇਰੇ ਲਾਗੋਂ ਮੈਂ ਕੱਟ ਕਟਾ ਕੇ ਮੈਂ ਦੇ ਦੂੰਗੀ ਸਬਜ਼ੀ ਤੈਨੂੰ, ਥੋੜਾ ਬਹੁਤਾ ਮੈਂ ਵੀ ਕਰਾ ਦੂੰਗੀ। ਮਗਰ ਸਵੇਰ ਦੀ ਤੇਰੇ ਸਾਹਮਣੇ ਵੇਲਾ ਲੱਗੀ ਆ, ਤੇਰੀ ਖਿਚੜੀ ਵੀ ਬਣਾਈ ਆ, ਤੂੰ ਉਹ ਵੀ ਖਾ ਲੈ ਨਾਲੇ, ਉੱਠ।
ਠੀਕ ਹੈ ਮੰਮੀ।
ਹੈਂ?
ਉੱਠਦੀ ਹਾਂ ਮੰਮੀ।
ਚੱਲ ਉੱਠ ਕੇ ਤੇ ਮੇਰਾ ਪੁੱਤ ਰੋਟੀ ਸਬਜ਼ੀ ਬਣਾ ਫਟਾਫਟ, ਉਹਨਾਂ ਸ਼ਾਮੀਂ ਆ ਜਾਣਾ, ਚਾਹ ਪਾਣੀ ਪੀਣਾ। ਬੁਖਾਰ ਤੇ ਤੇਰਾ ਲੱਥਾ ਹੀ ਹੈਗਾ। ਠੀਕ ਹੈ, ਦਵਾਈ ਖਾਧੀ ਹੈ ਨਾ? ਰਾਣੇ ਨੇ ਖਵਾਈ ਨਾ ਦਵਾਈ? ਹੁਣ ਫਰਕ ਹੈਗਾ ਲੱਗੇ ਦਾ ਮੈਨੂੰ ਅੱਗੇ ਨਾਲੋਂ, ਫਰਕ ਹੈ ਨਾ? ਉੱਠ ਪੋ ਹੁਣ, ਉੱਠ ਜਾ, ਛੱਡ ਦੇ ਆਹ ਜੁੱਲਾ ਜਿਹਾ ਹੁਣ, ਜੁੱਲੇ ਨੂੰ ਗਲ ਨਾ ਲਾਇਆ ਈ।
ਤੈਨੂੰ ਉਠਾਈ ਨਹੀਂ ਮਾਤਾ।
ਕੀ ਹੋ ਗਿਆ ਵਾ?
ਭਣਵਈਆ ਤੇਰਾ ਆਉਣ ਡਿਆ ਈ।
ਹਾਂ।
ਤੇ ਮੈਂ ਕਿਹਾ ਉੱਠ, ਦੋ ਤਿੰਨ ਸਬਜ਼ੀਆਂ ਬਣਾ ਲਾ, ਨਾਲ ਮਟਰਾਂ ਵਾਲੇ ਚੌਲ ਬਣਾ ਲਾ ਤੇ ਕੜਾਹ ਬਣਾ ਲਾ ਤੇ ਖੀਰ ਬਣਾ ਲਾ। ਹੁਣ ਪ੍ਰਾਹੁਣਾ ਆਉਣ ਡਿਆ ਪੁੱਤ, ਕਰਨਾ ਤੇ ਪੈਣਾ ਹੀ ਆ। ਤੇ ਇੱਕ ਸਬਜ਼ੀ ਮੈਂ ਬਣਾ ਹੀ ਦਿੱਤੀ ਆ ਰਾਤ ਜੋਗੀ, ਮੈਂ ਤਾਂ ਕਿਹਾ ਸਰ ਜੂਗਾ ਸਾਡਾ। ਹੁਣ ਮੈਨੂੰ ਥੋੜੀ ਪਤਾ ਹੈ ਵੀ ਇਹਨਾਂ ਜੂਆਂ ਨੇ ਆ ਕੇ ਟਪਕ ਜਾਣਾ ਇੱਥੇ। ਤੁਹਾਨੂੰ ਤਾਂ ਉੱਠਣਾ ਹੀ ਪਊ ਨਾ ਪੁੱਤ।
ਮਾਤਾ ਦਾ ਹਾਲ ਤੇ ਵੇਖ ਲਾ।
ਉਹ ਤੇ ਮੈਂ ਵੇਖਣ ਹੀ ਡਈ ਆ।
ਉਹਨੇ ਖਲੋਤੀ ਨੇ ਡਿੱਗ ਪੈਣਾ ਤੇ ਕੀ ਉੱਥੇ ਸਬਜ਼ੀ ਸਬਜ਼ੀ ਕਿੱਥੇ ਕਰ।
ਉਹ ਤੇ ਮੈਂ ਵੇਖਣ ਹੀ ਡਈ, ਤੇ ਹੁਣ ਬਣਾਉਣੀ ਤੇ ਪਊ ਹੀ ਨਾ, ਆਉਣ ਡਿਆ ਨਾ ਉਹ।
ਮੇਰੀ ਗੱਲ ਸੁਣੋ, ਕੋਈ ਗੱਲ ਨਹੀਂ, ਮੈਂ ਠੀਕ ਹੈਗੀ ਆ, ਕੋਈ ਗੱਲ ਨਹੀਂ, ਮੈਂ ਬਣਾ ਲੈਣੀ ਆ।
ਯਾਰ ਕਿੱਥੇ ਠੀਕ ਆ, ਉਹਦਾ ਕੋਈ ਹਾਲ ਹੀ ਨਹੀਂ ਕਿ ਮਾਤਾ ਮੇਰੀ ਗੱਲ ਸੁਣੋ।
ਪੁੱਤ ਮੈਂ ਨਾਲ ਕਰਾਉਂਗੀ ਪੁੱਤ, ਮੈਂ ਇਕੱਲੀ ਨੂੰ ਨਹੀਂ ਕਰਨ ਦਿੰਦੀ, ਮੈਂ ਕਰਾਉਂਗੀ। ਹੁਣ ਪ੍ਰਾਹੁਣੇ ਤਾਂ ਸਾਹਮਣੇ ਕਿ ਨਹੀਂ ਸਾਹਮਣੇ?
ਮੇਰੀ ਉਹ ਤਾਂ ਠੀਕ ਹੈ, ਮੇਰੀ ਗੱਲ ਸੁਣ, ਇਹਨੂੰ ਸੁੱਤੀ ਰਹਿਣ ਦੋ, ਲਾਗੇ ਆਪਣੀ ਸ਼ਿੰਦੋ ਨਹੀਂ ਹੈਗੀ, ਉਹਨੂੰ ਸੱਦ ਲਿਆਉਣਾ ਚਲੋ ਮੈਂ ਉਹ ਕੰਮ ਵਾਲੀ।
ਉਹ ਮਿੰਦੋ ਸ਼ਿੰਦੋ ਹੈ ਨਹੀਂ ਕਿ ਗਈਆਂ ਉਹ ਕੰਮ ਤੇ ਗਈਆਂ, ਕਿਤੇ ਲੱਗੀਆਂ ਜਾ ਕੇ।
ਮੰਮੀ ਜੀ, ਵੈਸੇ ਮੈਂ ਇੱਕ ਗੱਲ ਕਹਿਣੀ ਸੀ ਤੁਹਾਨੂੰ ਕਿ ਤੁਸੀਂ ਮਤਲਬ ਕਹਿਣ ਦੇ ਸੀ ਨਾ ਕਿ ਜਦੋਂ ਵੀ ਦੀਦੀ ਭਾਜੀ ਆਉਂਦੇ ਆ ਤੇ ਭਾਜੀ ਵਾਸਤੇ ਤੁਸੀਂ ਟੇਬਲ ਬੁੱਕ ਕਰਾਇਆ ਹੁੰਦਾ ਨਾ ਹਰ ਵਕਤ, ਤੇ ਤੁਸੀਂ ਅੱਜ ਉਹੀ ਕਰਾ ਲੈਂਦੇ, ਤੁਹਾਨੂੰ ਪਤਾ ਮੇਰੀ ਤਬੀਅਤ ਤੇ ਠੀਕ ਨਹੀਂ ਆ।
ਹਾਂ ਸੱਚ ਮੰਮੀ, ਆਪਾਂ ਤੇ ਭਾਈ ਲਈ ਟੇਬਲ ਬੁੱਕ ਕਰਾਉਣੀ ਆ।
ਪੁੱਤ ਟੇਬਲ ਤੇ ਮੈਂ ਬੁੱਕ ਕਰਾਉਣੀ ਹੁੰਨੀ ਆ, ਤੇ ਉਹ ਆਂਦੇ ਹੀ ਨਹੀਂ ਖਾਣੇ ਟੇਬਲ ਵਾਲੀ ਰੋਟੀ, ਅਸੀਂ ਭਾਬੀ ਦੇ ਹੱਥਾਂ ਦੀ ਪੱਕੀ ਖਾਣੀ ਆ, ਤਾਂ ਤੈਨੂੰ ਕਿਹਾ ਈ। ਬਿਮਲ ਵੀ ਇਹੋ ਆਂਦੇ ਦੀ ਭਰਜਾਈ ਬਣਾਊਗੀ ਤਾਂ ਉਹਦੇ ਭਰਜਾਈ ਦੇ ਹੱਥਾਂ ਦੀ ਸਬਜ਼ੀਆਂ ਖਾਣੀਆਂ, ਸਵਾਦ ਬੜੀਆਂ ਬਣਾਉਂਦੀ ਆ, ਤਾਂ ਤੈਨੂੰ ਕਿਹਾ ਈ, ਨਹੀਂ ਤਾਂ ਮੈਂ ਟੇਬਲ ਬੁੱਕ ਕਰਾ ਲੈਣਾ ਈ।
ਤੇ ਮੰਮੀ ਕਰਾ ਦਿਓ ਨਾ ਅੱਜ ਦਾ ਦਿਨ, ਤੁਹਾਨੂੰ ਤੇ ਪਤਾ ਹੀ ਆ ਮੈਂ ਨਹੀਂ ਠੀਕ ਹੈਗੀ, ਅੱਜ ਕਰਾ ਦਿਓ।
ਉਹ ਤੇਰਾ ਭਣਵਈਆ, ਤੇਰਾ ਭਣਵਈਆ ਨਹੀਂ ਉਹ ਮੰਨਦਾ, ਉਹ ਜਵਾਈ ਤੁਹਾਡਾ ਨਹੀਂ ਮੰਨਦਾ, ਆਂਦਾ ਭਾਬੀ ਦੇ ਹੱਥਾਂ ਦੀਆਂ ਖਾਣੀਆਂ, ਤੇ ਮੈਂ ਕੀ ਕਰਾਂ ਫਿਰ? ਤੇ ਚੱਲ ਕੋਈ ਨਾ ਬਣਾ ਲਓ, ਫਿਰ ਕੀ ਹੋਇਆ ਜੇ ਉਹਨੂੰ ਰੀਝ ਹੈ ਤੇ ਤੈਨੂੰ ਰੀਝ ਨਹੀਂ ਹੈਗੀ? ਬਣਾ ਲਾ, ਉੱਠ ਕੇ ਆ ਜਾ ਮੇਰਾ ਪੁੱਤ, ਨਾਲ ਕਰਾ ਦੂੰਗੀ ਮੈਂ ਤੇਰੇ।
ਬੱਲੇ, ਮਾਂ ਦੇ ਹੱਥਾਂ ਦੀ ਤੇ ਬੜੀ ਵਾਰ ਸੁਣੀ ਆ ਤੇ ਭਾਬੀ ਦੇ ਹੱਥਾਂ ਦੀ ਪਹਿਲੀ ਵਾਰ ਸੁਣੀ ਆ ਮੈਂ ਪੱਕੀਆਂ ਖਾਣੀਆਂ ਵਾ।
ਤੂੰ ਖਾਧੀਆਂ ਨਹੀਂ ਹੋਣੀਆਂ ਨਾ ਤਾਂ ਕਰਕੇ ਸਾਰੇ ਖਾਂਦੇ ਆ। ਨਵੀਂ ਨਵੀਂ ਵਹੁਟੀ ਆਵੇ ਤਾਂ ਉਹਦੇ ਹੱਥਾਂ ਦੀਆਂ ਖਾਂਦੇ ਆ, ਤੇ ਹੁਣ ਅਸੀਂ ਖਾਣੀਆਂ ਸਬਜ਼ੀਆਂ ਬਣਾਉਂਦੀ ਆ, ਕੀ ਕੁਛ ਬਣਾਉਂਦੀ, ਸਾਨੂੰ ਖਣਾਵੇ ਬਵਾ ਕੇ।
ਉਹ ਮਾਂ ਮੇਰੀ ਤੈਨੂੰ ਪਤਾ ਤਾਂ ਹੈਗਾ ਵਾ, ਉਹਨਾਂ ਨੂੰ ਨਹੀਂ ਪਤਾ ਠੀਕ, ਪਰ ਤੈਨੂੰ ਤਾਂ ਪਤਾ ਨਹੀਂ ਠੀਕ ਹੈਗੀ ਉਹ।
ਪੁੱਤ ਮੈਨੂੰ ਪਤਾ, ਮੈਂ ਤਾਂ ਹੀ ਤੇ ਕਹਿਣ ਡਈ ਮੈਂ ਤੇਰੇ ਨਾਲ ਕਰਾ ਦੂੰਗੀ, ਹੋਰ ਮੈਂ ਕੀ ਕਰਾਂ? ਹੁਣ ਮੈਂ ਕੱਲੀ ਕਰ ਲੂੰਗੀ, ਤੂੰ ਦੱਸ। ਸਵੇਰ ਦੀ ਮੈਂ ਹੁਣ ਲੱਗੀ ਆ, ਹੁਣ ਮੈਂ ਕੱਲੀ ਕਰ ਲੂੰਗੀ, ਤੂੰ ਦੱਸ।
ਮੇਰੀ ਗੱਲ ਸੁਣੋ, ਤੁਸੀਂ ਕਰਾ ਦਿਓ ਹਾਂ ਟੇਬਲ ਬੁੱਕ, ਭਾਜੀ ਉੱਥੇ ਖਾ ਲੈਣਗੇ ਅੱਜ ਦਾ ਦਿਨ ਰੋਟੀ, ਕਰਾ ਦਿਓ।
ਕੋਈ ਨਹੀਂ, ਮੈਂ ਉਹ ਕਰਾ ਦਿੰਦਾ, ਉਹ ਰਹਿਣ ਤੋਂ ਕੋਈ ਗੱਲ ਨਹੀਂ, ਮੈਂ ਪੁੱਛ ਪੁੱਛ
ਪੁੱਛ ਲੈ ਫਿਰ ਉਹਨਾਂ ਨੂੰ, ਮੈਂ ਨਹੀਂ ਕਹਿੰਦੀ ਤੈਨੂੰ ਤੂੰ
ਆਪ ਪੁੱਛੋ, ਹਾਂ ਕਰੋ ਹਾਂ ਫੋਨ ਭਾਜੀ ਨੂੰ ਆਪ।
ਲੈਣਾ, ਕੋਈ ਨਹੀਂ ਆ।
ਆਪਣੇ ਉਹ ਪੁੱਛ ਲੈ ਭਾਈਏ ਨੂੰ।
ਪੈਸੇ ਬਚਾਉਣ ਦੇ ਮਾਰੇ ਉਹਨੂੰ ਉਹ ਬਿਮਾਰ ਹੋ ਗਈ ਨਾ ਤੇ ਹੋਰ ਲਾਉਣੇ ਪੈਣੇ ਆ।
ਆ ਵੇਖ ਲਾ, ਵੇਖ ਲੈ, ਮੈਂ ਕਹਿੰਦੀ ਪੁੱਛ ਲੈ ਭਾਈਏ ਆਪਣੇ ਨੂੰ, ਮੈਂ ਕਿਤੇ ਮਨਾ ਕੀਤਾ?
ਠੀਕ ਹੈ ਮੰਮੀ, ਉਹ ਪੁੱਛ ਲੈਂਦੇ ਆ, ਕੋਈ ਗੱਲ ਨਹੀਂ, ਪੁੱਛੋ ਤੁਸੀਂ ਆਪ ਪੁੱਛੋ।
ਪੁੱਛ ਲੈ ਤੇ ਕਰ ਦੇ, ਮੈਂ ਕੋਈ ਦੋਖੀ ਨਹੀਂ ਆ ਤੁਹਾਡੀ।
ਠੀਕ ਹੈ, ਮੈਂ ਲਾ ਲੈਣਾ ਫੋਨ, ਠੀਕ ਹੈ ਨਾ?
ਇੰਨਾ ਮੈਂ ਕਰਨ ਡਈ ਆ ਤੇ ਮੈਂ ਦੋਖੀ ਆ ਤੇ ਕਰਨ ਡਈ ਆ।
ਤੂੰ ਕੋਈ ਨਹੀਂ, ਰੈਸਟ ਕਰਨ ਦੋ ਕੋਈ ਨਹੀਂ ਉਹਨੂੰ, ਠੀਕ ਹੈ ਨਾ? ਮੈਂ ਕਰ ਲੈਣਾ ਗੱਲ ਆਪੇ ਭਾਈ ਨਾਲ।
ਇਹ ਵਿੱਚ ਆ ਕੇ ਟੰਗ ਲਾ ਦੂ ਭਾਜੀ ਨਾਲ, ਕਰਦਾ ਰਹੋ, ਬੈਠਾ ਰਹੋ ਕਰਕੇ ਬੈਠਾ ਰਵੀ, ਨਾ ਇੱਥੇ ਪੱਕਣ ਗਿਆ ਨਾ ਉੱਥੇ ਜਾਇਓ, ਬੈਠੇ ਰਹੋ ਭੁੱਖੇ। ਪਤਾ ਨਹੀਂ ਇਹ ਕੀ ਕਰਦਾ ਈ ਮੁੰਡਾ, ਮੈਨੂੰ ਸਮਝ ਨਹੀਂ ਆਉਂਦੀ।
ਉੱਦਾਂ 24 ਘੰਟੇ ਸੁਣਾਉਂਦੇ ਰਹਿੰਦੇ ਆ, ਅਸੀਂ ਸਾਡਾ ਜਵਾਈ ਆਵੇ ਤੇ ਅਸੀਂ ਤੇ ਟੇਬਲ ਬੁੱਕ ਕਰਾਇਆ ਹੁੰਦਾ ਵਾ, ਸਾਰਾ ਕੁਝ ਰੈਸਟੋਰੈਂਟ 'ਚ ਹੀ ਚੱਲਦਾ ਵਾ, ਅਸੀਂ ਤੇ ਘਰ ਦਾ ਕਦੀ ਰੋਟੀ ਪਾਣੀ ਖਵਾਇਆ ਹੀ ਨਹੀਂ ਆ।
ਚਲੋ ਚੱਲੀਏ ਬੱਚੇ।
ਤੇ ਹੁਣ ਮੈਂ ਬਿਮਾਰ ਆ ਤੇ ਹੁਣ ਇਹ ਉੱਠ ਕੇ ਤੇ ਚਾਰ ਚਾਰ ਸਬਜ਼ੀਆਂ ਬਣਾ, ਹੱਦ ਹੋ ਗਈ ਇਹਨਾਂ ਵਾਲੀ। ਹੁਣ ਕਰਾਓ ਟੇਬਲ ਬੁੱਕ, ਜਿਹੜੇ ਫੌੜ ਮਾਰਦੇ ਜੇ, ਉੱਥੇ ਤੇ ਬੜੀ ਵਡਿਆਈ ਕਰਨ ਦੀ ਸੀ, ਆਪੇ ਪੁੱਛ ਲੈਂਦੇ ਨੇ ਉਹ।